ਸ਼ੌਕਿੰਗ ਡੀਲਸ, ਜੀ ਹਾਂ, ਇਹ ਇਕੱਲਾ ਨਾਮ ਹੀ ਸ਼ੌਕ ਨਹੀਂ ਕਰਦਾ, ਡੀਲਸ ਵੀ ਸ਼ੌਕ ਕਰਦੀਆਂ ਨੇ। ਇਸ ਵਕਤ ਬਠਿੰਡਾ ਵਿਖੇ ਮੌਜੂਦ ਆ, ਮਲੋਟ ਰੋਡ, ਕ੍ਰਿਸ਼ਨਾ ਨਗਰ ਮਾਰਕੀਟ। ਉਹ ਸਾਹਮਣੇ ਦੇਖ ਸਕਦੇ ਹੋ ਜੀ, ਉਹ ਗੇਟ ਹੈ ਮਲੋਟ ਰੋਡ ਤੇ ਕ੍ਰਿਸ਼ਨਾ ਨਗਰ ਮਾਰਕੀਟ। ਬਠਿੰਡੇ ਤੋਂ ਮੇਨ 2-2.5 ਕਿਲੋਮੀਟਰ ਬਾਹਰ ਨੂੰ ਨਿਕਲੋਗੇ ਤਾਂ ਇੱਧਰ ਨੂੰ ਆ ਕੇ ਜਿੱਦਾਂ ਹੀ ਐਂਟਰ ਕਰਦੇ ਹੋ ਤਾਂ ਖੱਬੇ ਹੱਥ 10 ਤੋਂ ਲੈ ਕੇ 19 ਨੰਬਰ ਸ਼ਾਪਾਂ, ਜੀ ਹਾਂ, ਇਕੱਠੀਆਂ ਇੱਥੇ 10 ਸ਼ਾਪਾਂ ਤਾਂ ਨਜ਼ਰ ਆਉਣਗੀਆਂ ਇੱਕ ਲਾਈਨ 'ਚ ਬਣੀਆਂ ਹੋਈਆਂ। ਤੇ ਇਹ ਨੇ ਬਾਈ ਸ਼ੌਕਿੰਗ ਡੀਲਸ ਵਾਲੇ। ਜੀ ਹਾਂ, ਸ਼ੌਕਿੰਗ ਡੀਲਸ ਇਕੱਲਾ ਨਾਮ ਹੀ ਨਹੀਂ, ਇੱਥੇ ਡੀਲਾਂ ਵੀ ਅੱਧੇ ਸ਼ੌਕ ਕਰਨਗੀਆਂ, ਕਿਉਂਕਿ ਇੱਥੇ ਮਿਲਣਗੇ 60, 65, 70, 75, 80% ਤੱਕ ਦੇ ਡਿਸਕਾਊਂਟ। ਤੇ ਇੰਨਾ ਕੁ ਜ਼ਿਆਦਾ ਡਿਸਕਾਊਂਟ ਇੱਥੇ ਮਿਲ ਰਿਹਾ ਹੈ ਕਿ ਪਰਿਵਾਰਾਂ ਦੇ ਪਰਿਵਾਰ ਆਪਣੇ ਪਰਿਵਾਰਾਂ ਲਈ ਖਰੀਦਦਾਰੀ ਕਰਨ ਲਈ ਆ ਰਹੇ ਨੇ। ਸਿੰਘ ਸਾਹਿਬ, ਸ਼ੌਕਿੰਗ ਡੀਲਸ ਵਾਲੇ ਕਿਵੇਂ ਸਵਾਗਤ ਕਰਦੇ ਆ?
ਲਓ ਜੀ, ਅਸੀਂ ਲੈ ਕੇ ਆ ਗਏ ਹਾਂ ਤੁਹਾਡੇ ਵਾਸਤੇ ਵਧੀਆ ਆਫਰ ਸਾਈਕਲਾਂ ਦੇ ਉੱਤੇ। ਸਾਈਕਲ ਸਾਡੇ ਕੋਲੋਂ ਸ਼ੁਰੂ ਹੋ ਜਾਂਦਾ 3800 ਰੁਪਏ ਤੋਂ।
ਬਸ?
ਬਸ।
3800 ਰੁਪਏ ਤੋਂ ਵਧੀਆ ਗੇਅਰਾਂ ਵਾਲਾ ਸਾਈਕਲ। ਕਿਆ ਬਾਤ ਆ ਜੀ, ਕਿਆ ਬਾਤ ਆ। ਤੇ ਹੋਰ ਬਾਈ ਜੀ, ਆਪਣੇ ਕੋਲ ਕਿਹੜੀ ਕੰਪਨੀ ਸਾਈਕਲ ਪਏ ਨੇ?
ਉਸ ਤੋਂ ਬਾਅਦ ਆਪਣੇ ਕੋਲੇ ਹੀਰੋ ਦੇ ਪਏ ਨੇ, ਵੈਕਸ ਦੇ ਪਏ ਨੇ, ਵੇਗਾ ਦੇ ਨੇ, ਬਾਕੀ ਜੀਕੇ ਦੇ ਨੇ, ਸਾਰੇ ਸਾਈਕਲ ਪਏ ਨੇ।
ਵਾਹ ਜੀ ਵਾਹ।
3800 ਰੁਪਏ ਤੋਂ ਸ਼ੁਰੂ ਨੇ। ਉਸ ਤੋਂ ਬਾਅਦ ਰੇਟ ਵੱਧਦੇ ਜਾਣਗੇ।
ਕਿਆ ਬਾਤ ਕਿਆ ਬਾਤ ਹੈ, 3800 ਤੋਂ ਸਟਾਰਟਿੰਗ ਹੋ ਜਾਂਦੀ ਹੈ ਬਾਈ ਜੀ। ਸਾਈਕਲ ਚੈੱਕ ਕਰੋ, 26 ਇੰਚੀ, 27.5 ਇੰਚੀ, 29 ਤੱਕ ਸਾਈਕਲ ਮੌਜੂਦ ਨੇ। ਗੇਅਰਾਂ ਵਾਲੇ ਸਾਈਕਲ, MTB mountain bikes ਹੋ ਗਏ, ਫੈਟ ਬੁਆਏ ਹੋ ਗਏ, ਆਲਮੋਸਟ ਹਰ ਤਰ੍ਹਾਂ ਦੇ ਸਾਈਕਲ। ਬਾਈ ਜੀ, ਇਲੈਕਟ੍ਰਿਕ ਸਾਈਕਲ ਵੀ?
ਇਹ ਇਲੈਕਟ੍ਰਿਕ ਸਾਈਕਲ ਆ, ਇਹ ਤੁਹਾਨੂੰ ਪੈਂਦਾ 18,000 ਰੁਪਏ ਦਾ।
ਬਸ ਬੈਟਰੀ ਵਾਲਾ, ਯਾਨੀ ਜਿੱਥੇ ਕਿਆ ਬਾਤ ਕਿਆ ਬਾਤ ਹੈ, ਯਾਨੀ ਕਿ ਪੈਡਲ ਮਾਰਨ ਦੀ ਲੋੜ ਨਹੀਂ, ਟੌਰ ਨਾਲ ਸੀਟ ਤੇ ਬਹਿਣਾ ਹੈ ਤੇ ਆਪੇ ਚੱਲਣਾ ਹੈ।
18 ਕਿਲੋਮੀਟਰ ਚੱਲੂ ਇਹ। ਸਿੰਗਲ ਚਾਰਜਿੰਗ। ਜੀ ਹਾਂ।
ਕਿਆ ਬਾਤ ਹੈ, ਕਿਆ ਬਾਤ ਹੈ। ਸੋ ਆਹ ਦਰਸ਼ਕੋ ਦੇਖ ਸਕਦੇ ਹੋ, ਅਰਬਨ ਟ੍ਰੇਨ ਤੇ ਹੋਰ ਵਧੀਆ ਵਧੀਆ ਹਰ ਤਰ੍ਹਾਂ ਦੇ ਸਾਈਕਲ, ਹਰਕਿਊਲਸ ਤੱਕ, ਸਾਰੇ ਸਾਈਕਲ ਤੱਕ ਇੱਥੇ ਮੌਜੂਦ ਨੇ। ਹਾਂਜੀ ਬਾਈ ਜੀ, ਹੋਰ ਆਪਣੇ ਕੋਲ ਕੀ ਕੀ ਆਏ? ਚੱਲੋ ਇੱਧਰ ਨੂੰ।
ਲਓ, ਸਭ ਤੋਂ ਪਹਿਲਾਂ ਸਰਦੀਆਂ ਦੀ ਹੌਟ ਆਈਟਮ ਆ ਗਈ, ਮਹਾਰਾਜਾ ਦੇ ਗੀਜ਼ਰ।
ਠੀਕ ਹੈ ਜੀ, ਠੀਕ ਹੈ।
9200 MRP ਰਹੂਗੀ, 60% ਡਿਸਕਾਊਂਟ ਕਰਕੇ 3680 ਰੁਪਏ ਦਾ ਪੈਂਦਾ ਆਪਾਂ ਨੂੰ।
ਮਹਾਰਾਜਾ ਦਾ ਗੀਜ਼ਰ, ਸਰਦੀਆਂ ਦਾ ਇੰਨਾ ਤਕੜਾ ਤੋਹਫਾ ਸਿਰਫ 3680 ਰੁਪਏ ਦਾ।
ਜੀ।
ਵਾਹ ਜੀ ਵਾਹ, ਵਾਹ ਜੀ ਵਾਹ।
ਇਹ ਉਸ ਤੋਂ ਬਾਅਦ ਵਧੀਆ ਮਾਡਲ ਆ, ਚੌਰਸ ਵਾਲਾ, ਡਿਜੀਟਲ ਮੀਟਰ ਵਾਲਾ, 31 13,150 MRP ਤੇ ਸਿਰਫ 5260
ਠੀਕ ਹੈ ਜੀ। ਬਾਈ ਜੀ ਵਾਹ ਜੀ ਵਾਹ। ਆਹ ਦੇਖੋ ਜਨਾਬ, 13,250 ਰੁਪਏ ਵਾਲਾ ਸਿਰਫ 5260 ਰੁਪਏ, 5,550 ਰੁਪਏ ਚ ਹੋਰ ਦੋਸਤੋ ਚਾਹੀਦਾ ਕੀ ਹੈ? ਹੋਰ ਕੀ ਭਾਲਦੇ ਹੋ?
ਸਾਰੇ ਪ੍ਰੀਮੀਅਮ ਬ੍ਰਾਂਡਸ, ਪੈਂਪਰ, ਮੈਨੀ ਪੋਕੋ, ਹਗੀਜ਼, ਇਹਨਾਂ ਤੇ MRP ਤੋਂ 50% ਡਿਸਕਾਊਂਟ।
ਵਾਹ ਜੀ ਵਾਹ, ਇਹ ਤੇ ਵੀ 50%। ਯਾ ਜੀ ਲੋ ਜੀ ਲੋ, ਪਰਿਵਾਰਾਂ ਦੇ ਪਰਿਵਾਰ, ਜਿਹੜੇ ਨਿਊ ਕਿਡਸ ਨੇ, ਨਿਊ ਬੋਰਨ ਨੇ, ਬੱਚੇ ਆ ਛੋਟੇ, ਆ ਲੋ ਜੀ, ਮਾਂ ਵਾਲੀ ਸੁੱਖ ਦਾ ਸਾਹ, ਹਗੀਜ਼ ਤੋਂ ਲੈ ਕੇ ਜਾਂ ਨਾਲ ਦੇ ਨਾਲ ਪੈਂਪਰਸ, ਮੈਮੀ ਪੋਕੋ ਪੈਂਟਸ, ਹਰ ਚੀਜ਼ ਇੱਥੇ ਮੌਜੂਦ ਹੈ।
ਤੇ ਬਹੁਤ ਹੀ ਵਧੀਆ ਜਾਇਜ਼ ਰੇਟਾਂ ਵਿੱਚ। ਹੋਰ ਬਾਈ ਜੀ, ਹੋਰ ਅੱਗੇ ਦਿਖਾਈ ਚਲੋ ਕੁਛ ਨਾ ਕੁਛ।
ਇਸ ਤੋਂ ਬਾਅਦ ਆਪਣਾ ਆ ਗਿਆ, ਜਿਹੜੇ ਬਾਹਰੋਂ ਬੰਦੇ ਆਉਂਦੇ ਨੇ ਉਹਨਾਂ ਲਈ ਸਪੈਸ਼ਲ ਡੀਲ।
ਵਾਹ ਜੀ ਵਾਹ, ਠੀਕ ਹੈ।
ਆ ਰਹਿਣ ਲੱਗੇ ਨੇ ਆਪਣੇ VIP ਦੀ ਲਗੇਜ।
ਠੀਕ ਹੈ ਜੀ।
ਇਹਦੀ MRP ਹੈਗੀ ਆ 12,600। ਇਹ ਤੁਹਾਨੂੰ ਮਿਲੂ 80% ਆਫ ਤੇ।
ਠੀਕ ਹੈ ਜੀ। 80% ਆਫ ਤੇ? ਵਾਹ ਜੀ ਵਾਹ, ਲੋ ਲੋ, ਜਿਨ੍ਹਾਂ ਨੇ ਜਹਾਜ਼ਾਂ ਤੇ ਕਰਨਾ ਸਫ਼ਰ ਕਰਨਾ, ਟਰੈਵਲ, ਚਾਹੇ ਡੋਮੈਸਟਿਕ ਚਾਹੇ ਇੰਟਰਨੈਸ਼ਨਲ, ਉਹਨਾਂ ਲਈ ਵੀ ਤੋਹਫੇ ਤਿਆਰ ਪਏ ਆ।
ਜੀ ਹਾਂ, 80%। ਇਹ ਤੋਂ ਬਾਅਦ ਵਾਸ਼ਿੰਗ ਮਸ਼ੀਨਾਂ।
ਵਾਹ ਜੀ ਵਾਹ, ਇੱਧਰ ਆਜੋ, ਵਾਸ਼ਿੰਗ ਮਸ਼ੀਨਾਂ ਵੱਲ ਆਜੋ।
ਠੀਕ ਹੈ, ਸਾਰਿਆਂ ਦੇ ਅਲੱਗ-ਅਲੱਗ ਰੇਟ ਰਹਿਣਗੇ। ਇਹ ਤੋਂ ਬਾਅਦ LED TV ਆ ਗਏ, ਸਾਰਾ ਕੁਝ ਮਿਲ ਜੂ ਤੁਹਾਨੂੰ।
ਠੀਕ ਹੈ ਜੀ, ਠੀਕ ਹੈ। ਠੀਕ ਹੈ ਜੀ। ਵਾਹ ਜੀ ਵਾਹ, ਆਹ ਚੱਕੋ, ਐਡੀ ਐਡੀ ਸਕਰੀਨਾਂ ਹੈ, ਕਿਆ ਬਾਤਾਂ, ਕਿਆ ਬਾਤਾਂ। ਆ ਲੋ ਜੀ ਲੋ। ਬਾਈ ਜੀ, ਇੰਨਾ ਸਟਾਕ?
ਜੀ ਹਾਂਜੀ ਬਾਈ ਜੀ, ਲੋਕ ਤਾਂ ਆ ਕੇ ਜਿਹੜੀ ਚੀਜ਼ ਹੌਟ ਆਈਟਮ ਹੁੰਦੀ ਆ ਉਹਨਾਂ ਨੂੰ ਮਹਿੰਗਾ ਕਰਦੇ ਨੇ, ਪਰ ਅਸੀਂ ਲੈ ਕੇ ਆ ਗਏ ਹਾਂ ਤੁਹਾਡੇ ਵਾਸਤੇ ਮਹਾਰਾਜਾ ਤੇ ਡਿਸਕਾਊਂਟ।
ਕਿਆ ਬਾਤ ਹੈ।
ਇਹਦਾ ਰਹਿਣ ਜਾ ਰਿਹਾ MRP ਤੋਂ 60% ਆਫ।
ਬੱਲੇ ਬੱਲੇ ਬੱਲੇ।
MRP ਰਹੂਗੀ 12,000, ਕਿਸੇ ਦੀ 13,000, ਇਹ ਤੋਂ 60% ਆਫ।
ਵਾਹ ਜੀ ਵਾਹ ਬਾਈ ਜੀ, 25-25 ਲੀਟਰ ਕਪੈਸਿਟੀ ਵਾਲੇ, 7-7 ਸਾਲ ਦੀ ਵਾਰੰਟੀ ਹੈ ਟੈਂਕ ਤੇ। ਤੇ ਸਰਦੀਆਂ ਦੇ ਵਿੱਚ ਜਿੱਥੇ ਲੋਕ ਮਹਿੰਗਾ ਕਰਦੇ ਸਮਾਨ, ਆਪਾਂ ਹੋਰ ਸਸਤਾ ਕਰਤਾ।
ਹੋਰ ਸਸਤਾ ਕਰਤਾ। ਇਹ ਡੀਲ ਚੈਲੰਜ ਆ ਪੂਰੇ Punjab ਲਈ, ਐਦੂ ਸਸਤਾ ਗੀਜ਼ਰ ਨਹੀਂ ਮਿਲ ਸਕਦਾ ਤੁਹਾਨੂੰ।
ਕਿਆ ਬਾਤ ਆ। ਵਾਹ ਜੀ, ਮਹਾਰਾਜਾ ਦੇ ਵਾਈਟ ਲਾਈਨ ਦੇ 25-25 ਲੀਟਰ ਵਾਲੇ ਦਰਸ਼ਕੋ, ਤੇ ਉਹ ਵੀ 60-60% ਆਫ ਤੇ।
ਜੀ ਹਾਂਜੀ।
ਬਾਈ ਜੀ, ਐਡਾ ਕੁਛ ਕੀ ਪਿਆ ਹੈ?
ਬਾਈ ਜੀ, ਇਹ ਨੇ ਆਪਣੇ ਦਰੀਆਂ, ਮੈਟ, ਗਲੀਚੇ, ਜਿਹੜੇ ਮਿਲਦੇ ਨੇ 250-300 ਰੁਪਏ ਸਕੁਅਰ ਫੁੱਟ।
ਠੀਕ ਹੈ।
ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ ਅਸੀਂ ਤੁਹਾਨੂੰ ਕੀ ਰੇਟ 'ਚ ਦੇਣ ਜਾ ਰਹੇ ਹਾਂ। ਅਸੀਂ ਤੁਹਾਨੂੰ ਦੇਣ ਜਾ ਰਹੇ ਹਾਂ 150 ਰੁਪਏ ਕਿਲੋ।
150 ਰੁਪਏ ਕਿਲੋ ਦੇ ਹਿਸਾਬ ਨਾਲ?
ਜੀ ਹਾਂਜੀ, ਬਸ।
ਬਸ। ਦਰਸ਼ਕੋ, ਆਹ ਚੱਕੋ ਜੀ, ਆਪਣੇ ਘਰ ਦੀ ਐਂਟਰੀ ਤੇ ਜਾਂ ਆਪਣੇ ਲਿਵਿੰਗ ਰੂਮ, ਡਰਾਇੰਗ ਰੂਮ, ਕਿਤੇ ਜੋ ਮਰਜ਼ੀ ਵਿਛਾਈ ਚੱਲੋ।
ਸਾਰਾ ਐਕਸਪੋਰਟ ਦਾ ਮਾਲ ਆ ਬਾਈ ਜੀ, ਕੋਈ ਦੇਸੀ ਮਾਲ ਨਹੀਂ ਰਹਿਣ ਵਾਲਾ।
ਵਾਹ ਜੀ ਵਾਹ, ਪੂਰੀ ਵਧੀਆ ਤੋਂ ਵਧੀਆ ਕੁਆਲਿਟੀ। ਸੋ ਆਹ ਦਰਸ਼ਕੋ ਚੈੱਕ ਕਰੋ, ਜਿੱਥੇ ਤੱਕ ਨਿਗਾਹ ਪੈਂਦੀ ਆ ਕਿਵੇਂ ਬਲਕ ਦੇ ਬਲਕ ਸਮਾਨ ਪਏ ਆ। ਆਹ ਦੇਖੋ ਜੀ, ਢੇਰ ਹੀ ਲੱਗਿਆ ਪਿਆ, ਜਿੰਨਾ ਮਰਜ਼ੀ ਸਾਈਜ਼ ਚੱਕ ਲਓ, 3x6, 5x7, ਵੱਡੇ ਛੋਟੇ ਸਾਰੇ ਸਾਈਜ਼ ਮੌਜੂਦ ਨੇ ਇੱਥੇ। ਦੇਖੋ ਦਰਸ਼ਕੋ, ਗਰੋਸਰੀ ਵਾਲਾ ਸਮਾਨ ਤੱਕ ਹੋਵੇ, ਘਰੇਲੂ ਯੂਜ਼ ਵਾਲਾ ਗਰੋਸਰੀ ਵਾਲਾ ਸਮਾਨ ਤਾਂ ਹੈਗਾ ਹੀ ਹੈਗਾ, ਨਾਲ ਦੇ ਨਾਲ ਕਿੰਨਾ ਕੁਛ ਇੱਥੇ ਮੌਜੂਦ ਹੈ ਬਾਈ ਜੀ, ਉਹ ਵੀ 30-30% ਆਫ MRP ਤੇ। ਇੰਨਾ ਸਸਤਾ ਮੈਂ ਕਿਤੋਂ ਮਿਲਦਾ ਹਜੇ ਤੱਕ ਤਾਂ ਦੇਖਿਆ ਨਹੀਂ ਹੈਗਾ। ਬਾਈ ਜੀ, ਬਕਸੇ 'ਚ ਕੀ ਪਿਆ?
ਇਹ ਹੈਗਾ ਬਾਈ ਜੀ ਬਾਇਓਟਿਕ ਦੀ ਸੋਪ, 120 ਰੁਪਏ MRP ਰਹੂਗੀ, ਬਿਲਕੁਲ ਫਰੈਸ਼, ਠੀਕ ਹੈ, ਲੇਡੀਜ਼ ਲਈ ਸਪੈਸ਼ਲ ਆ। ਇਹ ਤੁਹਾਨੂੰ ਅਸੀਂ ਦੇਣ ਜਾ ਰਹੇ ਹਾਂ 50 ਰੁਪਏ ਦੀ।
120 ਰੁਪਏ ਵਾਲਾ ਪੀਸ 50 ਰੁਪਏ ਦਾ ਸਿਰਫ?
ਜੀ ਹਾਂਜੀ।
ਬੱਲੇ ਬੱਲੇ, ਵਾਹ ਜੀ ਵਾਹ।
ਉਹ ਵੀ ਕੋਈ ਦੇਸੀ ਨਹੀਂ, ਬ੍ਰਾਂਡ ਵਾਲੀ।
ਵਾਹ ਜੀ ਵਾਹ, ਵਾਹ ਜੀ ਵਾਹ। ਦਰਸ਼ਕੋ, ਆਹ ਚੱਕੋ ਜੀ, ਆਹ ਚੱਕੋ, ਪ੍ਰੋਪਰ ਐਨ ਨਵੇਂ ਪੀਸ ਵਧੀਆ ਬਾਇਓਟਿਕ ਦੇ। ਤੇ ਚੈੱਕ ਕਰਿਓ ਜੀ ਕਿੱਡੇ ਵਧੀਆ, 120 ਰੁਪਏ ਇਹਨਾਂ ਦੀ MRP ਹੈ ਤੇ ਇਹ ਵੀ ਪੀਸ ਤੁਹਾਨੂੰ 50-50 ਰੁਪਏ ਚ। ਵਾਹ ਜੀ ਵਾਹ। ਨੌਜਵਾਨ ਮੁੰਡਿਆਂ ਵਾਸਤੇ, ਜਿੰਮ ਵਾਲਿਆਂ ਵਾਸਤੇ ਕੀ ਕੀ ਪਿਆ ਆਪਣੇ ਕੋਲ?
ਜਿਮ ਦੇ ਪ੍ਰੋਟੀਨ ਨੇ ਸਾਰਿਆਂ ਵਾਸਤੇ।
ਵਾਹ ਜੀ ਵਾਹ, ਓਰੀਜਨਲ ਵੇ ਦੇ ਪ੍ਰੋਟੀਨ ਹੈ।
ਜੀ ਜੀ, ਓਰੀਜਨਲ।
ਕਿਆ ਬਾਤਾਂ, ਚੱਕੋ GNC ਦੇ ਪ੍ਰੋਡਕਟ ਜਨਾਬ, ਆਹ ਲਓ।
MRP ਤੋਂ 40% ਲੈਸ ਤੇ।
ਇਹ ਵੀ 40% ਆਫ ਤੇ?
ਜੀ ਹਾਂਜੀ।
ਵਾਹ ਜੀ ਵਾਹ, ਕਿਆ ਬਾਤਾਂ, ਕਿਆ ਬਾਤਾਂ। ਲਓ ਫਿਰ ਮੁੰਡਿਓ, ਡੋਲੇ ਸ਼ੋਲੇ ਬਣਾਉਣ ਵਾਲਿਓ, ਤੁਹਾਡੇ ਵਾਸਤੇ ਵੀ ਤੋਹਫੇ ਪਏ ਆ। ਤੇ ਘਰਦਿਆਂ ਨੂੰ ਇੱਥੇ ਲੈ ਕੇ ਆਓਗੇ, ਗਰੋਸਰੀ ਦਾ ਸਮਾਨ, ਘਰ ਦਾ ਸਾਰਾ ਸਮਾਨ ਦਿਖਾਉਣ ਵਾਸਤੇ ਲਿਆਓਗੇ ਤਾਂ ਤੁਹਾਡੇ ਵਾਸਤੇ ਵੀ ਇੱਥੇ ਕੁਛ ਨਾ ਕੁਛ ਜ਼ਰੂਰ ਪਿਆ। ਆਹ ਚੱਕੋ ਜੀ GNC ਦੇ ਪ੍ਰੋਡਕਟ, ਨਿਊਟਰਾ ਆਈਸੋਲੇਟ, ਬਿਗ ਮਸਲਸ ਤੇ ਵੇ।
ਹਰ ਤਰ੍ਹਾਂ ਦਾ ਸਮਾਨ ਇੱਥੇ ਮੌਜੂਦ, ਵੱਡੀਆਂ ਤੇ ਓਰੀਜਨਲ ਪੈਕਿੰਗਾਂ ਤੁਹਾਡੇ ਵਾਸਤੇ। ਬਾਈ ਜੀ ਇੱਧਰ ਵਾਹ ਜੀ ਵਾਹ, ਪਲਾਸਟਿਕ ਆਈਟਮਾਂ ਸਾਰੀਆਂ, ਬਕਟ ਬੁਕਟ ਸਾਰਾ ਕੁਝ ਸਮਾਨ ਪਿਆ, ਬਿਨ ਬੁੰਨ।
ਜੀ, ਨਾਲੇ ਸਾਰਾ ਕੁਝ ਡਿਸਕਾਊਂਟ ਦੇ ਉੱਤੇ।
ਸਾਰਾ ਕੁਝ ਡਿਸਕਾਊਂਟ ਤੇ ਇਹ ਵੀ, ਵਾਹ ਜੀ ਵਾਹ।
MRP ਤੇ ਕੋਈ ਚੀਜ਼ ਨਹੀਂ ਮਿਲੂਗੀ।
ਕੋਈ MRP ਤੇ ਡਿਸਕਾਊਂਟ ਹੀ ਡਿਸਕਾਊਂਟ ਸਾਰਾ, ਤਾਂ ਹੀ ਕਹਿੰਦੇ ਸ਼ੌਕਿੰਗ ਡੀਲਸ, ਇੱਥੇ ਆ ਕੇ ਸ਼ੌਕ ਲੱਗਣੇ। ਆਹ ਲੋ ਜੀ, ਸਪੋਰਟਰਸ ਵਗੈਰਾ ਹੋ ਗਈਆਂ, ਆ ਲੈਡਰਸ ਵਗੈਰਾ ਹੋ ਗਈਆਂ।
500 ਰੁਪਏ ਸਟੈਪ ਪੈਂਦਾ ਆਪਾਂ ਨੂੰ।
ਬਸ ਵਾਹ ਜੀ ਵਾਹ, 500 ਰੁਪਏ ਸਟੈਪ। ਆ ਚੱਕੋ ਜੀ, ਆ ਚੱਕੋ, ਇੱਥੇ ਹਰ ਚੀਜ਼ ਮੌਜੂਦ ਹੈ। ਬਾਈ ਜੀ ਇੱਧਰ ਹੈ ਸਲੀਪਰ, ਸ਼ੂਜ਼, ਸਾਰਾ ਕੁਝ ਹੀ।
ਜੀ ਹਾਂ ਜੀ, ਸਾਰਾ ਕੁਝ।
ਵਾਹ ਜੀ ਵਾਹ, ਫੀਮੇਲਸ, ਮੇਲਸ, ਐਵਰੀਥਿੰਗ ਹੈ।
ਜੀ।
ਕਿਆ ਬਤਾ। ਲੋ ਫਿਰ ਕੁੜੀਆਂ ਮੁੰਡਿਓ, ਆ ਚੱਕੋ ਜੀ, ਆ ਚੱਕੋ, ਤੁਹਾਡੇ ਵਾਸਤੇ ਹਰ ਤਰ੍ਹਾਂ ਦੇ ਬੂਟ ਵਗੈਰਾ ਤੇ ਨਾਲ ਦੇ ਨਾਲ ਆਹ ਉੱਪਰ ਸ਼ੋਅ ਸ਼ੂ ਵਾਲੇ ਸਮਾਨ ਤੇ ਐਂ ਐਂ ਚਿਣੇ ਪਏ ਆ ਵੀ ਆ ਕੇ ਇੱਕ ਵਾਰ ਬਸ ਦੇਖ ਲਓ। ਆ ਲੋ ਜੀ, ਐਨ ਬੈਸਟ ਡੀਲਾਂ ਤੇ ਸਮਾਨ ਮਿਲਦਾ ਹੈ ਤੇ ਨਾਲ ਦੇ ਨਾਲ ਸਾਰਾ ਕੁਝ ਹੀ ਇੱਥੇ ਅਵੇਲੇਬਲ ਹੈ। ਤੇ ਬਾਈ ਜੀ ਇੱਧਰ ਆ ਬੱਚਿਆਂ ਵਾਲੀ ਚੱਪਲਾਂ ਵੀ ਪਈਆਂ, ਆ ਲੋ ਜੀ ਲੋ, ਘੜੀਆਂ ਵੀ ਪਈਆਂ ਇੱਕ ਤੋਂ ਇੱਕ ਵਧੀਆ ਸੋਹਣੀਆਂ, ਆ ਗੁੱਟ ਤੇ ਬੰਨੀਆਂ ਲੱਗਦੀਆਂ ਵਧੀਆ। ਤੇ ਆਹ ਲੋ ਜੀ, ਇਲੈਕਟ੍ਰੋਨਿਕ ਸਮਾਨ ਦੀ ਗੱਲ ਕਰੀਏ ਤਾਂ ਇੱਧਰ ਨੂੰ ਹੋਰ ਹੋ ਜਾਓ, ਕੁਰਸੀਆਂ ਲੋ, ਮਤਲਬ ਕਿ ਜੋ ਸੋਚ ਸਕਦੇ ਹੋ ਹਰ ਚੀਜ਼ ਮੌਜੂਦ ਹੈ।
ਬੋਟ ਵਾਲੇ ਈਅਰਫੋਨ ਜਦੋਂ
ਆ ਇੱਥੇ ਕੁਰਸੀਆਂ ਵਗੈਰਾ ਸਾਰੀਆਂ ਪਈਆਂ ਹੋਈਆਂ ਨੇ।
ਉਹ ਪਏ ਆ।
ਇਲੈਕਟ੍ਰੋਨਿਕਸ ਸਮਾਨ ਦੇ ਵਿੱਚ ਵੀ ਧੁੰਮਾਂ ਪਈਆਂ ਪਈਆਂ, ਕਹਿੰਦੇ ਆ MRP ਤਾਂ ਛੱਡੋ, ਜੇ ਕਿਤੇ ਆਨਲਾਈਨ ਵੀ ਸਮਾਨ ਮਿਲਦਾ ਉਹ ਤੋਂ ਸਸਤਾ ਦੇਈ ਜਾਂਦੇ ਨੇ। ਆ ਬਾਈ ਹੱਥ ਕੀ ਫੜਿਆ ਹੋਇਆ?
ਬਾਈ ਜੀ ਇਹ ਹੈਗਾ ਆਪਣਾ ਏਅਰਪੋਡਸ ਨੇ।
ਠੀਕ ਹੈ।
ਬੋਟ ਕੰਪਨੀ ਦੇ ਨੇ।
ਠੀਕ ਹੈ।
6000 MRP।
ਠੀਕ ਹੈ।
ਤੁਹਾਨੂੰ ਪਊਗਾ 1000 ਰੁਪਏ ਦਾ।
ਇਹ ਤਾਂ ਆਨਲਾਈਨ 1800 1900 ਘੱਟ ਨਹੀਂ ਮਿਲਦੇ।
ਜੀ ਹਾਂ, ਸਾਡੇ ਕੋਲੇ 1000 ਰੁਪਏ ਦਾ ਵਿਦ ਫੁੱਲ ਵਾਰੰਟੀ।
ਲਓ ਜੀ ਲੋ ਦਰਸ਼ਕੋ, ਜਿਹੜੀ ਚੀਜ਼ਾਂ ਆਨਲਾਈਨ ਵੀ 1700 1800 ਘੱਟ ਨਹੀਂ ਪੈਂਦੀਆਂ, ਉਹ ਇੱਥੇ ਸਿਰਫ 1000 ਰੁਪਏ ਦੇ ਵਿੱਚ। ਆਹ ਲਓ, ਜਿੰਨਾ ਮਰਜ਼ੀ ਸਮਾਨ ਲੈ ਜਾਓ, ਬਲਕ ਆਰਡਰ ਚੱਕ ਲਓ। ਆ ਚੱਕੋ, ਘੈਂਟ ਤੋਂ ਘੈਂਟ ਹਰ ਤਰ੍ਹਾਂ ਦੀ ਚੀਜ਼ ਤੇ ਹਰ ਤਰ੍ਹਾਂ ਦਾ ਸਮਾਨ ਇੱਥੇ ਅਵੇਲੇਬਲ। ਆਹ ਲਓ ਜੀ, ਟ੍ਰਿਮਿੰਗ ਮਸ਼ੀਨਾਂ ਤੋਂ ਲੈ ਕੇ
ਆ ਟ੍ਰਿਮਿੰਗ ਮਸ਼ੀਨ ਸਿਰਫ 400 ਰੁਪਏ ਦੀ।
ਬਸ।
ਬਸ।
ਐਡੀ ਵਧੀਆ ਮਸ਼ੀਨ ਹੈ।
ਹਾਂਜੀ।
ਕਿਆ ਬਾਤ ਹੈ। ਲੋ ਜੀ, ਮੁੰਡੇ ਜਿਹੜੇ ਆਪਣੇ ਬੀਅਰਡ ਮੁਸਟੈਚ ਵਗੈਰਾ ਟ੍ਰਿਮਿੰਗ ਵਗੈਰਾ ਕਰਦੇ ਆ ਤੇ ਬਾਡੀ ਵਗੈਰਾ ਯੂਜ਼ ਕਰਦੇ ਆ, ਹਰ ਤਰ੍ਹਾਂ ਦੀ ਟ੍ਰਿਮਿੰਗ ਮਸ਼ੀਨਾਂ ਪਈਆਂ ਹੋਈਆਂ ਨੇ। ਆਹ ਲਓ ਜੀ ਲੋ, ਸਾਰੇ ਹਰ ਤਰ੍ਹਾਂ ਦੇ ਹੇਅਰ ਡਰਾਇਰ ਤੇ ਹੋਰ ਸਮਾਨ, ਸਪੀਕਰਸ ਵਗੈਰਾ, ਮਿਊਜ਼ਿਕ ਦੇ ਸ਼ੌਕੀਨਾਂ ਵਾਸਤੇ ਵੀ ਹਰ ਚੀਜ਼ਾਂ ਅਵੇਲੇਬਲ ਨੇ ਵਧੀਆ ਤੇ ਵੱਡੇ ਡਿਸਕਾਊਂਟ ਤੇ। ਸਵਾਲ ਲਓ ਦਰਸ਼ਕੋ, ਜਿਹੜੀ ਜਿਹੜੀ ਚੀਜ਼ਾਂ ਸੋਚ ਸਕਦੇ ਹੋ, ਗੀਜ਼ਰਸ ਵਗੈਰਾ ਤੋਂ ਲੈ ਕੇ ਸਾਰੀ ਚੀਜ਼ਾਂ ਹੀ ਮੌਜੂਦ ਨੇ ਇੱਥੇ। ਆਹ ਲੋ ਜੀ, ਵਾਟਰ ਫਿਲਟਰ ਤੱਕ ਪਏ ਹੋਏ ਨੇ ਜੀ, ਸਾਫ਼ ਪਾਣੀ ਦੀ ਸੁਵਿਧਾ। ਤੇ ਨਾਲ ਦੇ ਨਾਲ ਇੱਧਰ ਨੂੰ ਵੀ ਜੇ ਨਿਗਾਹ ਮਾਰੀ ਚੱਲੀਏ ਬਾਈ ਜੀ, ਹਰ ਚੀਜ਼ ਹੀ ਪਈ ਆਪਣੇ ਕੋਲ ਤਾਂ। ਆਈ ਚਲੋ, ਆਈ ਚਲੋ, ਆਈ ਲੈ ਜੀ ਲੈ।
ਆ ਵੈਕਿਊਮ ਦੇ ਉੱਤੇ ਸਪੈਸ਼ਲ ਡਿਸਕਾਊਂਟ ਸਿਰਫ 2400 ਰੁਪਏ ਦਾ।
ਵੈਕਿਊਮ ਕਲੀਨਰ ਸਿਰਫ 2400 ਰੁਪਏ ਦੇ ਵਿੱਚ।
1400 ਵਾਟ ਪਲੱਸ 1 ਸਾਲ ਦੀ ਵਾਰੰਟੀ ਦੇ ਨਾਲ।
ਕਿਆ ਬਾਤ ਹੈ ਜੀ, ਕਿਆ ਬਾਤ ਹੈ, ਬਹੁਤ ਵਧੀਆ ਬਾਈ ਜੀ ਇਹ ਤਾਂ।
ਇਸ ਤੋਂ ਬਾਅਦ ਓਰੀਐਂਟ ਦੇ ਪੱਖੇ ਪਏ ਨੇ ਆਪਣੇ ਕੋਲੇ।
ਠੀਕ ਹੈ ਜੀ, ਠੀਕ ਹੈ।
2350 ਰੁਪਏ ਦਾ।
ਬਸ, ਵਾਹ ਜੀ ਵਾਹ, ਚੱਕੋ ਬਾਈ ਜੀ, ਆ ਚੱਕੋ, ਨਾਲ ਦੇ ਨਾਲ ਸਾਰਾ ਹੀ ਸਮਾਨ, ਹਰ ਚੀਜ਼ ਅਵੇਲੇਬਲ, ਹਰ ਚੀਜ਼ ਮੌਜੂਦ। ਆ ਲਓ ਜੀ, ਆ ਲਓ।
ਬਾਕੀ ਸਾਰਾ ਛੋਟਾ ਛੋਟਾ ਸਮਾਨ, ਬੰਦੇ ਨੂੰ ਕੋਈ ਵੀ ਚੀਜ਼ ਚਾਹੀਦੀ ਹੈ, ਸਾਡੇ ਕੋਲੋਂ ਮਿਲ ਜੂਗੀ।
ਠੀਕ ਹੈ ਜੀ, ਠੀਕ। ਵਾਹ ਜੀ ਵਾਹ, ਦਰਸ਼ਕੋ ਸਕਰੀਨ ਤੇ ਸਾਰਾ ਦੇਖੀ ਚੱਲੋ।
ਸਲੋ ਜੂਸਰ ਹੋ ਗਏ, ਆਪਣੇ ਇੰਡਕਸ਼ਨ ਵਗੈਰਾ, ਏਅਰ ਫਰਾਇਰ, ਸਾਰਾ ਕੁਝ ਅਵੇਲੇਬਲ ਆ।
ਵਾਹ ਜੀ ਵਾਹ, ਵਾਹ ਜੀ ਵਾਹ। ਦਰਸ਼ਕੋ ਇਹਨੂੰ ਪੌਜ਼ ਕਰ ਲਿਓ ਵੀਡੀਓ ਜਿੱਥੇ ਲੋੜ ਪਈ। ਆ ਲਓ ਜੀ, ਤੁਹਾਡੇ ਕੋਲ ਕੈਟਲਸ ਵਗੈਰਾ ਤੋਂ ਲੈ ਕੇ ਸਾਰੀ ਚੀਜ਼ਾਂ ਹੀ ਅਵੇਲੇਬਲ ਨੇ, ਜਿੰਨੀ ਨਜ਼ਰ ਮਾਰ ਲਓਗੇ ਉਨੀ ਥੋੜੀ ਹੈ। ਆ ਲਓ ਜੀ, ਆ ਤੁਹਾਡੇ ਵਾਸਤੇ
ਆ OTG 30 litre 3500 ਰੁਪਏ ਦਾ।
ਬਸ।
1 ਸਾਲ ਦੀ ਵਾਰੰਟੀ ਦੇ ਨਾਲ।
30 ਲੀਟਰ ਵਾਲਾ ਓਵਨ ਚੱਕੋ ਜੀ, 3500 ਸਾਰਾ। ਵਾਹ ਜੀ ਵਾਹ। ਆਹ ਲਓ ਸਾਰੇ ਬਰਨਰਸ ਵਗੈਰਾ, ਤੇ ਜਿੱਥੇ ਤੱਕ ਨਜ਼ਰ ਵੱਜਦੀ ਹੈ ਹਰ ਚੀਜ਼ ਤੁਹਾਨੂੰ ਉੱਥੇ ਦੇਖਣ ਨੂੰ ਮਿਲ ਜੂਗੀ। ਆਹ ਲਓ ਜੀ, ਬੱਚਿਆਂ ਵਾਸਤੇ ਤੇ ਹਰ ਤਰ੍ਹਾਂ ਦਾ ਸਮਾਨ ਇੱਥੇ ਅਵੇਲੇਬਲ ਹੈ। ਆਹ ਦੇਖੀ ਚੱਲੋ ਜੀ, ਉਹ ਵੀ 50, 100, ਬਸ ਇੰਨੇ ਛੋਟੇ ਛੋਟੇ ਰੇਟਾਂ ਦੇ ਵਿੱਚ ਵਧੀਆ ਵਧੀਆ ਪੀਸ ਤੁਹਾਡੇ ਵਾਸਤੇ ਸਾਰੇ ਇੱਥੇ ਅਵੇਲੇਬਲ ਨੇ। ਸੋ ਵਾਹ ਜੀ ਵਾਹ, ਸਾਰੀ ਚੀਜ਼ਾਂ। ਬਾਈ ਜੀ, ਕਰੋਕਰੀ ਵਗੈਰਾ ਆਪਣੇ ਕੋਲ, ਪਲੇਟਸ, ਕੱਪਸ, ਹਰ ਚੀਜ਼ ਅਵੇਲੇਬਲ ਹੈ?
ਹਾਂਜੀ ਹਾਂਜੀ, ਸਾਰਾ ਕੁਝ ਅਵੇਲੇਬਲ ਮਿਲੂਗਾ।
ਕਿਆ ਬਾਤਾਂ ਜੀ, ਕਿਆ ਬਾਤਾਂ। ਦੇਖੀ ਚਲੋ ਦਰਸ਼ਕੋ, ਆਹ ਲਓ ਕੁੱਕਰ ਵਗੈਰਾ ਹੋ ਗਏ ਜਾਂ ਪਤੀਲੀਆਂ ਵਗੈਰਾ ਹੋ ਗਈਆਂ, ਤਾਂ ਹਰ ਕੋਈ ਸਮਾਨ, ਹਰ ਚੀਜ਼ ਇੱਥੇ ਅਵੇਲੇਬਲ ਹੈ, ਹਰ ਚੀਜ਼ ਮੌਜੂਦ ਹੈ। ਵਾਟਰ ਬੋਟਲਸ ਤੋਂ ਲੈ ਕੇ ਆਹ ਲਓ ਜੀ, ਫਲੋਰ ਮੈਟਸ, ਡੋਰ ਮੈਟਸ ਤੋਂ ਲੈ ਕੇ।
ਆ ਉਹੀ ਦਰੀਆਂ ਨੇ ਜਿਹੜੀਆਂ ਆਪਾਂ ਤੁਹਾਨੂੰ ਪਿੱਛੇ ਦਿਖਾਈਆਂ ਸੀ, ਇਹ ਡਿਸਪਲੇ ਤੇ ਲਾਈਆਂ ਹੋਈਆਂ ਨੇ।
ਵਾਹ ਜੀ ਵਾਹ, ਪਈਆਂ ਛੋਟੇ। ਹਾਂ, ਇਹ ਛੋਟੇ ਵਾਲੇ ਪੀਸ ਹੋ ਗਏ ਨਾਲ ਸਾਰੇ।
ਹਾਂ, ਇਹ ਵੀ 150 ਰੁਪਏ ਕਿਲੋ।
ਬਸ ਬਾਈ ਜੀ, ਰੰਗ ਬੋਲਦਾ, ਡਿਜ਼ਾਈਨ ਬੋਲਦਾ।
ਆ ਨਾਰਮਲ ਜਿਹੀ ਚੀਜ਼ ਆ, 400-500 ਰੁਪਏ ਤੋਂ ਮਾਰਕੀਟ ਚੋਂ ਘੱਟ ਨਹੀਂ ਮਿਲਣੀ, ਇੱਥੇ 100 ਰੁਪਏ ਦੀ।
ਹਾਂਜੀ ਹਾਂਜੀ, ਬਿਲਕੁਲ ਠੀਕ। ਬਸ, ਓਏ ਹੋਏ ਹੋਏ ਹੋਏ, ਵਾਹ ਜੀ ਵਾਹ, ਵਾਹ ਜੀ ਵਾਹ। ਉਹ ਦੱਸੋ ਕੀ ਚਾਹੁੰਦੇ ਹੋ? ਆਹ ਲਓ ਕਰੀਮ, ਬੀਜ, ਟੈਨ, ਹਰ ਤਰ੍ਹਾਂ ਦੇ ਕਲਰਸ ਦੇ ਵਿੱਚ, ਨਾ ਇਹ ਕਲਰ ਜਲਦੀ ਮੈਲੇ ਹੋਣ ਨਾ ਵਾਸਤਾ, ਹਰ ਚੀਜ਼ ਮੌਜੂਦ ਹੈ, ਹਰ ਚੀਜ਼ ਅਵੇਲੇਬਲ ਹੈ। ਤੇ ਐਦਾਂ ਆਹ ਦੇਖੋ, ਮੈਟ ਵਗੈਰਾ ਪਏ ਹੋਏ ਨੇ, ਤੇ ਕਿਵੇਂ ਤੁਹਾਡੇ ਸਾਹਮਣੇ ਚਿਣੀਆਂ ਪਈਆਂ ਚੀਜ਼ਾਂ, ਜਿੰਨੀ ਕੁ ਨਜ਼ਰ ਮਾਰ ਸਕਦੇ ਹੋ। ਬਾਈ ਜੀ, ਇੱਧਰ ਲੈ ਤੇ ਤਾਂ ਡੈਕੋਰੇਸ਼ਨ ਸਮਾਨ ਵੀ ਪੂਰਾ ਪਿਆ ਆਪਣੇ ਕੋਲ ਤਾਂ।
ਸਾਰਾ ਕੁਝ ਮਿਲੂਗਾ ਜੀ ਤੁਹਾਨੂੰ।
ਆਹ ਲੋ ਜੀ, ਲੋ ਆਹ ਲੋ, ਆਈਡਲਸ ਪਏ ਹੋਏ ਆ ਜੀ। ਆਹ ਕਿੰਨਾ ਸੋਹਣਾ, ਆਹ ਚੈੱਕ ਕਰੋ ਜੀ, ਆਹ ਲਾਰਡ ਬੁੱਧਾ ਕ੍ਰਿਸ਼ਨਾ ਜੀ ਤੇ ਹੋਰ ਨਾਲ ਦੇ ਨਾਲ ਸੋਹਣੇ ਤੋਂ ਸੋਹਣੇ ਆਈਡਲਸ ਤੁਹਾਡੇ ਵਾਸਤੇ ਮੌਜੂਦ।
ਆ ਉੱਪਰ ਤੁਹਾਨੂੰ ਇਹ ਲੱਗ ਰਿਹਾ ਇਹ ਕਲੌਕਸ ਨੇ, ਕੋਈ ਕੋਕ ਦੀ ਸ਼ੇਪ ਚ ਆ, ਕੋਕ ਦਾ ਢੱਕਣ ਹੋ ਗਿਆ, ਸਟਾਰਬਕਸ ਦੀ ਕਾਫੀ, ਇਹ ਸਾਰੇ ਨੇ।
ਹਾਂਜੀ, ਕੋਕਲ ਸਟਾਰਬਕਸ ਹੋ ਗਏ ਟਾਈਪ। ਹਾਂ ਹਾਂ,
ਤੁਸੀਂ ਉਹ ਸਾਹਮਣੇ ਕਲੌਕ ਦੇਖੋ ਕਿੰਨੇ ਵਧੀਆ ਲੱਗੇ ਹੋਏ ਨੇ।
ਹਾਂਜੀ ਹਾਂਜੀ, ਵਾਹ ਜੀ ਵਾਹ, ਵਾਹ ਜੀ ਵਾਹ। ਦਰਸ਼ਕੋ ਚੈੱਕ ਕਰੋ ਜੀ, ਵਾਲ ਕਲੌਕਸ ਵੱਡੇ ਸਾਈਜ਼ ਦੇ ਵਿੱਚ, ਤੇ ਆ ਪਤਾ ਲੱਗਦਾ ਵੀ ਚੀਜ਼ਾਂ ਪਈਆਂ। ਆਹ ਲੋ ਜੀ, ਕਿੱਡੀ ਸੋਹਣੀ ਮੂਰਤੀ ਨਾਲ ਆਖੋ ਜੀ ਲਾਰਡ ਬੁੱਧਾ। ਆਹਾ ਹਾ, ਵਾਹ ਜੀ ਵਾਹ, ਕਿੰਨੀ ਪੋਜ਼ਿਟਿਵ ਵਾਈਬਸ ਵਾਲੀ ਚੀਜ਼ ਹੈ ਇਹ। ਤੇ ਇੱਧਰ ਨਾਲ ਦੇ ਨਾਲ ਇੰਟੀਰੀਅਰ ਡੈਕੋਰੇਸ਼ਨ ਨੂੰ ਲੈ ਕੇ ਤੁਹਾਡੇ ਵਾਸਤੇ ਸਾਰਾ ਸਮਾਨ ਮੌਜੂਦ ਹੈ। ਆਹ ਹੈ, ਪਤਾ ਲੱਗਦਾ ਚੀਜ਼ਾਂ ਦਾ ਕਿ ਕਿਵੇਂ ਇੱਥੇ ਸਮਾਨ ਤੇ ਸਮਾਨ ਸਾਰੀ ਚੀਜ਼ਾਂ ਪਈਆਂ ਹੋਈਆਂ। ਬੇਬੀ ਵਾਕਰਸ ਵੀ ਪਏ ਹੋਏ ਆਪਣੇ ਕੋਲ।
ਜੀ ਹਾਂਜੀ ਬਾਈ ਜੀ, ਇਹ ਵੀ ਨੇ,
ਕਿਆ ਬਾਤ ਆ, ਵਾਹ ਜੀ ਵਾਹ, ਬਹੁਤ ਵਧੀਆ। ਇਹ ਵੀ ਡਿਸਕਾਊਂਟ ਤੇ।
ਇਹ ਵੀ ਡਿਸਕਾਊਂਟ ਤੇ।
ਤਾਂ ਗੱਦੇ ਬੜੇ ਸੋਹਣੇ ਪਏ ਆ ਬਾਈ ਜੀ, ਬੜੇ ਵਧੀਆ ਲੱਗਦੇ ਨੇ ਕੁਸ਼ਨਿੰਗ ਵਾਲੇ ਜੀ। ਇਹ ਕੀ ਚੀਜ਼ ਹੈ?
ਇਹ ਬਾਈ ਜੀ ਇਹ ਲਿਪ ਪਿਓਰ ਦੇ ਗੱਦੇ ਨੇ।
ਠੀਕ ਹੈ।
ਇਹ ਆਪਣੇ ਕੋਲ ਦੋ ਵੈਰਾਈਟੀਆਂ ਨੇ, ਇੱਕ 5700 ਦਾ ਪੈਂਦਾ 6x6 ਦਾ, ਤੇ ਇੱਕ ਪੈਂਦਾ 8200 ਰੁਪਏ ਦਾ 6x6।
ਕਿਆ ਬਾਤ, ਠੀਕ ਹੈ ਜੀ, ਠੀਕ।
ਲਿਪ ਪਿਓਰ ਦੇ ਨੇ, ਵਿਦ ਵਾਰੰਟੀ ਦੇ ਨਾਲ ਨੇ,
ਕਿਆ ਬਾਤ ਹੈ ਜੀ, ਕਿਆ ਬਾਤ ਹੈ।
ਕੋਈ ਦੇਸੀ ਨਹੀਂ, ਕੋਈ ਆਪਦੀ ਮੈਨੂਫੈਕਚਰਿੰਗ ਨਹੀਂ, ਬ੍ਰਾਂਡ ਦੇ ਗੱਦੇ ਵਧੀਆ।
ਠੀਕ, ਮਤਲਬ ਵਧੀਆ ਸਮਾਨ ਪਿਆ ਹੋਇਆ ਅੰਦਰ ਇਹਦੇ ਗੱਦਿਆਂ 'ਚ। ਵਾਹ ਜੀ ਵਾਹ, ਵਾਹ ਜੀ ਵਾਹ, ਬਹੁਤ ਹੀ ਵਧੀਆ, ਬਹੁਤ ਸੋਹਣੇ ਬਾਈ ਜੀ। ਆਹ ਚੈੱਕ ਕਰੋ ਲਿਵ ਪਿਓਰ ਦੇ ਗੱਦੇ, ਆਹ ਵੀ ਤੁਹਾਨੂੰ ਵਧੀਆ ਮਿਲ ਜਾਣੇ ਆ। ਲੋ ਭਾਜੀ, ਫਿਟਨੈਸ ਦਾ ਵੀ ਧਿਆਨ ਪੂਰਾ ਰੱਖਿਆ ਹੋਇਆ ਇੱਥੇ।
ਜੀ ਹਾਂਜੀ ਬਾਈ ਜੀ, ਇਹ ਰੀਚ ਦੀ ਵਾਕਿੰਗ ਪੈਡ ਆ ਗਈ, 30,000 MRP ਆ, 15,000 ਆਨਲਾਈਨ ਪ੍ਰਾਈਸ, ਸਾਡੇ ਕੋਲੇ 6000 ਰੁਪਏ ਦੀ।
ਕੀ ਕੀ ਪਿਆ ਹੁਣ? ਕਿਆ ਬਾਤ ਹੈ। ਬਸ?
ਹਾਂਜੀ।
ਓਏ ਹੋਏ ਹੋਏ, 30,000 ਵਾਲੀ ਚੀਜ਼ 15,000 ਆਨਲਾਈਨ, ਇੱਥੇ 6000 ਰੁਪਏ ਦੀ। ਹੋਰ ਇਸ ਤੋਂ ਵੱਧ ਕੀ ਭਾਲਦੇ ਹੋ ਜੀ? ਆ ਲਓ।
ਬਾਕੀ ਇਹ ਸਾਰੇ ਸਾਈਕਲ ਨੇ ਜਿਮ ਦੇ, ਆਪ ਪ੍ਰੋਫੈਸ਼ਨਲ ਸਾਈਕਲ ਨੇ, ਬਾਜ਼ਾਰ 'ਚ 25 25, 28 28 ਹਜ਼ਾਰ ਦੇ ਨੇ, ਸਾਡੇ ਕੋਲ ਇਹ ਵੀ ਡਿਸਕਾਊਂਟ ਤੇ ਨੇ।
ਵਾਹ ਜੀ ਵਾਹ, ਆ ਵੀ ਡਿਸਕਾਊਂਟ ਤੇ ਲੱਗਿਆ ਹੋਇਆ। ਲੋ ਜੀ ਲੋ, ਪ੍ਰੋਪਰ ਨਾਲ ਫੁੱਟ ਗ੍ਰਿਪ ਦੇ ਨਾਲ ਤੇ ਸਾਰੀ ਚੀਜ਼ਾਂ ਮੌਜੂਦ, ਤੇ ਐ ਪਏ ਨੇ ਇੱਥੇ ਸਾਈਕਲ, ਪਾ ਦੇਣਗੇ ਤੁਹਾਡੇ ਸਾਰੇ ਨਾਲ ਦੇ ਨਾਲ ਸਰੀਰ 'ਚ ਜਾਨ। ਤੇ ਜੀ ਹਾਂ, ਫਿਰ ਦੱਸ ਦਿੰਨੇ ਆ, ਇਹ ਆ ਸ਼ੌਕਿੰਗ ਡੀਲਸ, ਸ਼ਾਪ ਨੰਬਰ 10 ਤੋਂ 19, ਕ੍ਰਿਸ਼ਨਾ ਮਾਰਕੀਟ, ਮਲੋਟ ਰੋਡ, ਬਠਿੰਡਾ ਤੋਂ ਜਦੋਂ ਬਾਹਰੋਂ ਨਿਕਲਦੇ ਹੋ ਥਰਮਲ ਵਾਲੇ ਪਾਸੇ ਨੂੰ, ਤੇ ਉੱਥੇ ਆ ਕੇ ਜਿੱਦਾਂ ਹੀ ਐਂਟਰ ਕਰੋਗੇ ਕ੍ਰਿਸ਼ਨਾ ਮਾਰਕੀਟ 'ਚ, ਖੱਬੇ ਪਾਸੇ ਸ਼ੌਕਿੰਗ ਡੀਲਸ ਪੜ੍ਹ ਲਓਗੇ ਤੇ ਆ ਕੇ ਇੱਥੇ ਤੁਹਾਨੂੰ ਸ਼ੌਕ ਹੀ ਲੱਗਣਾ, ਕਿਉਂਕਿ ਡੀਲਸ ਇੰਨੀਆਂ ਸਸਤੀਆਂ ਮਿਲਣੀਆਂ ਨੇ, ਹਰ ਤਰ੍ਹਾਂ ਦਾ ਸਮਾਨ ਮਿਲਣਾ ਹੈ। ਸੋ ਆਹ ਸਕਰੀਨ ਤੇ ਨਜ਼ਰ ਮਾਰੀ ਚੱਲੋ, ਜਿੱਥੇ ਤੱਕ ਨਜ਼ਰ ਜਾਂਦੀ ਹੈ ਤੇ ਦੇਖਦੇ ਦੇਖਦੇ ਥੱਕ ਜਾਓਗੇ, ਅੱਕ ਜਾਓਗੇ, ਪਰ ਸਮਾਨ ਨਹੀਂ ਮੁੱਕਣਾ।